ਸਪੀਕਰ ਸਾਹਿਬ, ਪਿਛਲੇ ਪਿਛਲੇ ਚਾਰ ਸਾਲ ਤੋਂ ਇੱਕ ਨਵੀਂ ਪਿਰਤ ਪਾਈ ਜਾ ਚੁੱਕੀ ਸਾਡੇ ਵਿਧਾਨਸਭਾ ਦੇ ਵਿੱਚ ਕਿ ਬਜਾਏ ਕਿ ਜਿਹੜਾ ਐਸਟੈਬਲਿਸ਼ਡ ਪ੍ਰੈਕਟਿਸ ਸੀਗੀ, ਬਜਟ ਇਜਲਾਸ, ਮੌਨਸੂਨ ਦਾ ਇਜਲਾਸ ਔਰ ਸਰਦ ਰੁੱਤ ਦਾ ਇਜਲਾਸ, ਇਹਨਾਂ ਨੂੰ ਵਰਚੁਅਲੀ ਰਿਪਲੇਸ ਕਰਕੇ ਇੱਕ ਇੱਕ ਦਿਨ ਦੇ session, short sessions, emergency sessions ਬੁਲਾਏ ਗਏ ਨੇ ਜੀ ਔਰ ਮਤੇ ਪਾਸ ਕਰਕੇ ਉਠਾ ਦਿੱਤਾ ਜਾਂਦਾ। ਪਹਿਲਾ ਮਤਾ ਆਪਰੇਸ਼ਨ ਲੋਟਸ ਦਾ ਪਾਸ ਹੋਇਆ, ਉਹਦੇ ਬਾਰੇ ਅੱਜ ਤੱਕ ਕਿਸੇ ਨੂੰ ਇਲਮ ਨਹੀਂਗਾ ਉਹ ਕਿੱਥੇ ਗਿਆ, ਕੀ ਉੱਤੇ ਕਾਰਵਾਈ ਹੋਈ, ਕੀ ਕੇਂਦਰ ਸਰਕਾਰ ਨੇ ਉਹਦੇ ਤੇ ਕੋਈ ਐਕਸ਼ਨ ਲਿਆ। ਫਿਰ ਅਗਨੀਵੀਰ ਦਾ ਮਤਾ ਜੀ, ਫਿਰ ਬੀਬੀਐਮਬੀ ਦਾ ਮਤਾ ਜੀ, ਫਿਰ ਅੱਜ ਮਨਰੇਗਾ ਦੀ ਜਿਹੜੀ ਅਮੈਂਡਮੈਂਟਸ ਹੋਈਆਂ, ਬੜਾ ਇੰਪੋਰਟੈਂਟ ਇਸ਼ੂ ਆ ਨੋ ਡਾਊਟ, ਇਹਦੇ ਤੇ ਅੱਜ ਮਤਾ ਪਾਸ ਕਰਕੇ ਸਦਨ ਉੱਠ ਜਾਵੇਗਾ। ਜਿਹੜੇ ਸਾਡੇ ਇਲੈਕਟਡ ਮੈਂਬਰਸ ਆਪਣੇ ਆਪਣੇ ਹਲਕਿਆਂ ਦੀ ਗੱਲ, ਕੋਈ ਕੁਐਸਚਨ ਆਵਰ ਦੀ ਗੱਲ, ਕੋਈ ਉਹਦੇ ਚ ਜਿਹੜਾ ਤੁਹਾਡਾ ਕੋਈ ਸਪੈਸ਼ਲ ਆਪਣੇ ਕਨਸਟੀਟੂਐਂਸੀ ਦੀ ਗੱਲ ਕਰਨੀ, ਉਹ ਸਾਰੇ ਅਧਿਕਾਰ ਉਹਨਾਂ ਦੇ ਖੁੱਸ ਗਏ ਨੇ ਜੀ। ਔਰ ਮਾਫ ਕਰਨਾ, ਲੀਡਰ ਆਫ ਆਪੋਜੀਸ਼ਨ ਜਿਹੜੇ ਪਿਛਲੀ ਵਾਰ ਸੀਗੇ ਤੇ ਨਾਲ ਇਹਨਾਂ ਦੇ ਮੈਂਬਰਸ, ਤੁਸੀਂ ਵੀ ਸ਼ਾਇਦ ਨਾਲ ਜਾਂਦੇ ਹੋਵੋਗੇ, ਪਿਛਲੇ ਸਪੀਕਰ ਸਾਹਿਬ ਨੂੰ ਅਨੇਕਾਂ ਰਿਪਰੈਜ਼ੈਂਟੇਸ਼ਨਸ ਨੇ ਜੀ ਕਿ ਸਦਨ ਦੀ ਕਾਰਵਾਈ ਵਧਾਈ ਜਾਵੇ।
ਠੀਕ
ਬਹੁਤ ਥੋੜੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ, ਇਹਦੇ ਤੇ ਕੋਈ ਡਿਬੇਟ ਡਿਸਕਸ਼ਨ ਹੁੰਦੀ ਨਹੀਂ ਸਪੀਕਰ ਸਾਹਿਬ। ਪਰ ਕੀ ਪਿਛਲੇ ਚਾਰ ਸਾਲ ਵਿੱਚ ਆਪਾਂ ਕੋਈ ਤਬਦੀਲੀ ਕਰ ਸਕੇ ਜੀ ਇਹਦੇ ਵਿੱਚ? ਉਲਟਾ ਸ਼ਾਰਟੈਸਟ ਪੋਸੀਬਲ ਸਿਟਿੰਗਸ, ਪਿਛਲੇ ਚਾਰ ਸਾਲ ਦਾ ਰਿਕਾਰਡ ਕਢਾ ਲਓ, ਆਪਣੇ ਤੁਹਾਡੇ ਆਫਿਸ ਹੈਗਾ, ਮਗਰਲੀਆਂ ਸਰਕਾਰਾਂ ਦਾ ਕਢਾ ਲਓ, ਉਹਦੇ ਮੁਕਾਬਲੇ ਤੇ ਸਭ ਤੋਂ ਛੋਟੇ ਸੈਸ਼ਨ ਹਰ ਸਾਲ ਇਸ ਸਰਕਾਰ ਨੇ ਕੀਤੇ ਨੇ।
ਠੀਕ ਠੀਕ, Thank you, ਤੁਹਾਡੀ ਗੱਲ ਆ ਗਈ, thank you. ਕੱਢ ਦੱਸ ਹੱਲ ਕਰ। ਅਹ ਪਹਿਲੇ ਮਤਾ ਪਾਸ ਕਰ ਲਈਏ, ਫਿਰ ਆਪਾਂ ਹੱਲ ਵੀ ਕੱਢ ਦਿੰਦੇ ਹਾਂ ਜੀ। ਪ੍ਰਸ਼ਨ ਹੈ ਕਿ ਇਹ ਸਦਨ ਕਾਰਜ ਸਲਾਹਕਾਰ ਕਮੇਟੀ ਦੀ ਪਹਿਲੀ ਰਿਪੋਰਟ ਵਿੱਚ ਦਰਜ ਸਿਫਾਰਸ਼ਾਂ ਨਾਲ ਸਹਿਮਤ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਕਿ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਅਗਲੀ ਆਈਟਮ, ਨਿਯਮ ਸੋਲਾਂ ਅਧੀਨ ਪ੍ਰਸਤਾਵ। ਡਾਕਟਰ ਰਵਜੋਤ ਸਿੰਘ ਸੰਸਦੀ ਮਾਮਲਿਆਂ ਬਾਰੇ ਮੰਤਰੀ ਪ੍ਰਸਤਾਵ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਪ੍ਰਸਤਾਵ ਕਰਦਾ ਹਾਂ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਧੰਨਵਾਦ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਵਿਧਾਨਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਪ੍ਰਸ਼ਨ ਹੈ ਕਿ ਵਿਧਾਨਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ।
ਮੈਂ ਸਮਝਦਾ ਹਾਂ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਅਗਲੀ ਆਈਟਮ, ਮੇਜ਼ ਤੇ ਰੱਖੇ ਜਾਣ ਵਾਲੇ ਕਾਗਜ਼ ਪੱਤਰ। ਡਾਕਟਰ ਰਵਜੋਤ ਸਿੰਘ, ਸੰਸਦੀ ਮਾਮਲਿਆਂ ਬਾਰੇ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਮੈਂ ਅੱਜ ਦੀ ਕਾਰਜ ਸੂਚੀ ਵਿੱਚ ਮੱਦ ਨੰਬਰ ਛੇ ਅਧੀਨ ਦਰਸਾਏ ਗਏ ਲੜੀ ਨੰਬਰ ਇੱਕ ਤੋਂ ਦਸ ਤੱਕ ਦੇ ਕਾਗਜ਼ ਪੱਤਰ ਸਦਨ ਦੀ ਮੇਜ਼ ਤੇ ਰੱਖਦਾ ਹਾਂ, ਜਿਵੇਂ ਕਿ ਵੱਖ-ਵੱਖ ਨਿਯਮਾਂ ਅਧੀਨ ਲੋੜੀਂਦੇ ਹਾਂ। ਧੰਨਵਾਦ ਜੀ।